ਦੀਪਕ ਜੀ, ਹੁਣ ਭਾਰਤ ਦੇ ਵਿੱਚ ਚੋਣਾਂ ਦੇ ਜੋ ਨਤੀਜੇ ਆਏ ਨੇ ਉਸ ਤੋਂ ਮਗਰੋਂ ਪ੍ਰਧਾਨ ਮੰਤਰੀ ਦੇ ਅਹੁਦੇ ਨੂੰ ਲੈ ਕੇ ਰੱਸਾਕਸ਼ੀ ਸ਼ੁਰੂ ਹੋ ਚੁੱਕੀ ਹੈ। ਕੱਲ੍ਹ ਤੁਸੀਂ ਇਸ ਗੱਲ ਬਾਰੇ ਜ਼ਿਕਰ ਕੀਤਾ ਸੀ ਵੀ ਹੁਣ ਇੰਨਾ ਸਿੱਧਾ ਪੱਧਰਾ ਰਾਹ ਨਹੀਂ ਰਹਿਣ ਵਾਲਾ bjp ਵਾਸਤੇ। ਹੁਣ one day after the election results ਕਿਸ ਤਰ੍ਹਾਂ ਦਾ ਮਾਹੌਲ ਹੈ ਤੇ ਕੀ ਚੱਲ ਰਿਹਾ?
ਬਿਲਕੁਲ ਜੀ, ਅੱਜ ਦਿਨ ਭਰ ਦਿੱਲੀ ਦੇ ਵਿੱਚ ਬੈਠਕਾਂ ਦਾ ਦੌਰ ਰਿਹਾ। ਕਮਾਲ ਦਾ ਸੀਗਾ ਕਿ ਦੋ ਵੱਖੋ-ਵੱਖ ਗਰੁੱਪਾਂ ਦੇ ਲੀਡਰ ਤੇ ਆਪਸ ਦੇ ਵਿੱਚ ਕਿਸੇ ਸਮੇਂ ਇਕੱਠੇ ਤੇ ਕਿਸੇ ਸਮੇਂ ਅੱਡ ਹੋਣ ਵਾਲੇ ਅੱਜ ਇੱਕੋ ਜਹਾਜ਼ 'ਚ ਫਿਰ ਇੱਕੋ ਸੀਟ 'ਚ ਬਾਅਦ 'ਚੋਂ ਬੈਠੇ ਵੀ ਨਜ਼ਰ ਆਏ।
ਹੂੰ
ਨਤੀਸ਼ ਤੇ ਤੇਜਸਵੀ ਯਾਦਵ ਹੋਰੀ ਇੱਕੋ ਜਹਾਜ਼ ਦੇ ਵਿੱਚ ਦਿੱਲੀ ਲਈ ਰਵਾਨਾ ਹੁੰਦੇ ਨੇ ਤੇ ਪਹਿਲਾਂ ਅੱਡੋ ਅੱਡ ਸੀਟ ਤੇ ਬੈਠੇ ਨਜ਼ਰ ਆਉਂਦੇ ਨੇ, ਫਿਰ ਬਾਅਦ ਦੇ ਵਿੱਚੋਂ ਮਤਲਬ ਇੱਕੋ ਸੀਟ ਤੇ ਬੈਠੇ ਵੀ ਨਜ਼ਰ ਆਉਂਦੇ ਨੇ।
ਹੂੰ
ਪਰ ਉਹ ਆ ਕੇ ਤੇਜਸਵੀ ਯਾਦਵ ਹੋਰੀ ਇੰਡੀਆ ਗੱਠਜੋੜ ਦੀ ਬੈਠਕ ਦੇ ਵਿੱਚ ਤੇ ਨਤੀਸ਼ ਹੋਰੀ ਐਨਡੀਏ ਦੀ ਬੈਠਕ ਦੇ ਵਿੱਚ ਸ਼ਾਮਲ ਹੁੰਦੇ ਨੇ। ਬਿਲਕੁਲ ਜੀ, ਅੱਜ ਪ੍ਰਧਾਨ ਮੰਤਰੀ narendra modi ਹੋਰੀ ਬਕਾਇਦਾ ਤੌਰ ਤੇ ਰਾਸ਼ਟਰਪਤੀ ਨੂੰ ਮਿਲਣ ਗਏ। ਉਹਨਾਂ ਨੇ ਆਪਣੀ ਸਰਕਾਰ ਭੰਗ ਕਰਨ ਦਾ ਮੈਮੋਰੈਂਡਮ ਸੌਂਪਿਆ ਤੇ ਆਪਣਾ ਅਹੁਦੇ ਤੋਂ ਅਸਤੀਫਾ ਦਿੱਤਾ ਤੇ ਉਸ ਤੋਂ ਬਾਅਦ ਮਤਲਬ ਕਿ ਫਿਰ ਉਹਨਾਂ ਦੀ ਐਨਡੀਏ ਗੱਠਜੋੜ ਦੀ ਇੱਕ ਬੈਠਕ ਹੋਈ।
ਹੂੰ ਹੂੰ
ਉਸ ਬੈਠਕ ਦੇ ਵਿੱਚ 15 ਪਾਰਟੀਆਂ ਦੇ 21 ਤੋਂ ਵੱਧ ਲੀਡਰ ਸ਼ਾਮਲ ਹੋਏ ਨੇ, ਜਿਹਦੇ ਵਿੱਚ ਐਨਡੀਏ ਵੱਲੋਂ ਮੁੜ ਕੇ narendra modi ਨੂੰ ਆਪਣਾ ਲੀਡਰ ਚੁਣ ਲਿਆ ਗਿਆ।
ਹੂੰ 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 ਹੂੰ
ਸੋ ਫਿਲਹਾਲ ਐਨਡੀਏ ਗਰੁੱਪ ਵੱਲੋਂ narendra modi ਨੂੰ ਲੀਡਰ ਚੁਣਿਆ ਗਿਆ ਤੇ ਉੱਧਰੋਂ ਰਾਸ਼ਟਰਪਤੀ ਵੱਲੋਂ ਲੋਕ ਸਭਾ ਭੰਗ ਕਰ ਦਿੱਤੀ ਗਈ ਆ। ਸੋ ਇਸ ਲਈ ਹੁਣ ਅਗਲੀ ਕਵਾਇਦ ਦੇ ਵਿੱਚ ਇਹ ਗੱਲ ਸਾਹਮਣੇ ਆ ਰਹੀ ਕਿ ਇਸ ਬੈਠਕ ਦੇ ਵਿੱਚ ਜਿਹੜੀ ਕਾਫੀ ਲੰਮਾ ਸਮਾਂ ਚੱਲੀ ਹੈ ਬੈਠਕ ਅੱਜ, ਤੇ ਇਸ ਬੈਠਕ ਤੋਂ ਨਿਬੜਨ ਤੋਂ ਬਾਅਦ ਕਹਿੰਦੇ ਕਿ ਤੈਅ ਹੋਇਆ ਕਿ ਹਾਂ, ਇਹ narendra modi ਹੋਰਾਂ ਦੇ ਘਰ ਹੀ ਬੈਠਕ ਸੀਗੀ ਕਿ ਹੁਣ ਜਿਹੜੇ ਬਾਕੀ ਦਲ ਨੇ, ਜਿਵੇਂ 15 ਪਾਰਟੀਆਂ ਸਿੱਧੀਆਂ ਐਨਡੀਏ ਦੇ ਵਿੱਚ ਨੇ, ਉਹਨਾਂ ਤੇ ਖਾਸ ਕਰਕੇ ਸਭ ਦੀ ਨਜ਼ਰ ਸਵੱਲੀ ਜੇ ਬਣੀ ਹੋਈ ਹੈ ਤਾਂ ਉਹ ਨਤੀਸ਼ ਔਰ ਚੰਦਰਬਾਬੂ ਨਾਇਡੂ ਤੇ ਬਣੀ ਹੋਈ ਹੈ।
ਹੂੰ ਜੀ।
ਸੋ ਦੋਨਾਂ ਪਾਰਟੀਆਂ ਤੇ ਹੈ ਨਾ, ਜਨਤਾ ਦਲ ਯੂਨਾਈਟਿਡ ਦੇ ਔਰ ਟੀਡੀਪੀ ਦੇ ਉੱਤੇ, ਕਿਉਂਕਿ ਜਨਤਾ ਦਲ ਯੂਨਾਈਟਿਡ ਕੋਲ ਵੀ 12 ਐਮਪੀ ਨੇ ਤੇ ਟੀਡੀਪੀ ਕੋਲ ਵੀ 16 ਨੇ।
ਹੂੰ ਹੂੰ ਜੀ।
ਸੋ ਇਹ ਤੋਂ ਬਿਨਾਂ ਵੀ ਭਾਜਪਾ ਦੀ ਗਤੀ ਨਹੀਂ ਹੈ। ਸੋ ਇਸ ਲਈ ਉਹ ਉਹਨਾਂ ਨੂੰ ਹੁਣ ਇਹ ਨਾਲ ਕਲਾ ਵਿੱਚ ਲੈ ਕੇ ਰੱਖਣਾ ਚਾਹੁੰਦੇ ਨੇ। ਸੋ ਇਸ ਹਵਾਲੇ ਨਾਲ ਕਿ ਅਮਿਤ ਸ਼ਾਹ ਤੇ ਜੇਪੀ ਨੱਡਾ, ਇਹਨਾਂ ਦੋਨਾਂ ਦੀ ਡਿਊਟੀ ਲਾਈ ਗਈ ਹੈ ਕਿ ਤੁਸੀਂ ਸਾਰੀਆਂ ਪਾਰਟੀਆਂ ਦੇ ਲੀਡਰਾਂ ਨਾਲ ਤਾਲਮੇਲ ਕਰਕੇ ਸਰਕਾਰ ਦੀ ਰੂਪਰੇਖਾ ਕੀ ਹੋਊਗੀ ਇਹ ਤੈਅ ਕਰੋ।
ਹੂੰ ਹੂੰ ਜੀ।
ਮਤਲਬ ਸਰਕਾਰ ਦੀ ਰੂਪਰੇਖਾ ਤੈਅ ਕੀ ਹੋਊਗੀ, ਇਹ ਕਾਗਜ਼ੀ ਸ਼ਬਦ ਹੈ, ਅਸਲ ਦੇ ਵਿੱਚ ਤਾਂ ਇਹ ਹੈ ਕਿ ਉਹਨਾਂ ਨਾਲ ਸੌਦਾ ਪਟਾਓ ਕਿ ਕਿਹੜੇ ਅਹੁਦੇ ਤੇ ਮੰਨਦੇ ਨੇ, ਕਿਹੜੀ ਕੈਬਨਿਟ ਲੈ ਕੇ ਮੰਨਦੇ ਨੇ, ਕਿਹੜਾ ਮੰਤਰਾਲਾ ਲੈ ਕੇ ਮੰਨਦੇ ਨੇ, ਕਿਹੜਾ ਸੂਬੇ ਦੇ ਅਹੁਦੇ ਤੇ ਮੰਨਦਾ, ਕਿਹੜਾ ਕੇਂਦਰ ਦੇ ਅਹੁਦੇ ਤੇ ਮੰਨਦਾ।
ਹੂੰ
ਸੋ ਜੋ ਹੈ ਹਰੇਕ ਨਾਲ ਸੌਦਾ ਪਟਾਓ ਤਾਂ ਕਿ ਇੱਕ ਵੀ ਬਾਹਰ ਨਿਕਲ ਕੇ ਦਰਵਾਜ਼ੇ ਤੋਂ ਕਿਤੇ ਇੰਡੀਆ ਗੱਠਜੋੜ ਕੰਨੀ ਨਾ ਚਲਾ ਜਾਵੇ।
ਹੂੰ
ਕਾਰਨ ਅੱਜ ਦੂਸਰੇ ਪਾਸੇ ਬਿਲਕੁਲ ਬਰਾਬਰ ਇੰਡੀਆ ਗੱਠਜੋੜ ਦੀ ਬੈਠਕ ਸੀ।
ਜੀ।
ਸੋ ਇੰਡੀਆ ਗੱਠਜੋੜ ਦੀ ਬੈਠਕ ਦੇ ਵਿੱਚ ਵੀ 19 ਪਾਰਟੀਆਂ ਦੇ 33 ਲੀਡਰ ਸ਼ਾਮਲ ਹੋਏ।
ਹੂੰ ਹੂੰ
ਇੱਕ ਵਾਰ ਫੇਰ ਇਹ ਉਹ ਜਿਹੜਾ congress ਦਾ ਪ੍ਰਧਾਨ ਹੈ ਖੜਗੇ ਹੋਰੀ, ਉਹਨਾਂ ਦੇ ਘਰੇ ਬੈਠਕ ਹੁੰਦੀ ਹੈ।
ਉਸ ਬੈਠਕ ਦੇ ਵਿੱਚ ਵੀ 33 ਲੀਡਰ ਜਦੋਂ ਸ਼ਾਮਲ ਹੁੰਦੇ ਨੇ, ਉੱਥੇ ਸ਼ਰਦ ਪਵਾਰ ਹੋਰੀ ਵੀ ਤੇ ਬਾਕੀ ਸਾਰੀ ਲੀਡਰਸ਼ਿਪ ਵੀ। ਸੋ ਇੱਥੇ ਵੀ ਇਹ ਲਗਭਗ ਸਪਸ਼ਟ ਕਰਤਾ, ਉਹ ਕਹਿੰਦੇ ਜੀ ਕਿ ਸਰਕਾਰ ਜੇ ਉਹਨਾਂ ਕੋਲ ਬਹੁਮਤ ਹੈਗਾ ਤਾਂ ਦਾਅਵਾ ਉਹਨਾਂ ਨੇ ਪੇਸ਼ ਕਰਨਾ ਪਹਿਲਾਂ, ਉਹ ਦਾਅਵਾ ਪੇਸ਼ ਕਰਨ, ਸਾਨੂੰ ਕੋਈ ਇਤਰਾਜ਼ ਨਹੀਂਗਾ, ਪਰ ਅਸੀਂ ਫਾਂਸੀਵਾਦੀ ਸਿਸਟਮ ਦੇ ਖਿਲਾਫ ਆਪਣੀ ਲੜਾਈ ਵੀ ਜਾਰੀ ਰੱਖਾਂਗੇ ਤੇ ਇਹਨਾਂ ਦੀ ਗਲਤੀ ਦਾ ਇੰਤਜ਼ਾਰ ਵੀ ਕਰਾਂਗੇ।
ਜੀ,
ਉਹ ਤੋਂ ਬਿਨਾਂ ਸਾਡੇ ਬੂਹੇ ਸਾਰਿਆਂ ਲਈ ਖੁੱਲ੍ਹੇ ਨੇ, ਜਿਹੜਾ ਵੀ ਆਉਣਾ ਚਾਹਵੇ ਉਹਦੇ ਲਈ ਜੀ ਆਇਆਂ ਸਵਾਗਤ ਹੈ।
ਹੂੰ ਹੂੰ ਜੀ
ਸੋ ਇਹ ਬੂਹੇ ਖੋਲ੍ਹ ਕੇ ਮਤਲਬ ਕਿ ਉਹਨਾਂ ਨੇ ਭਾਜਪਾ ਲਈ ਜਾਂ ਐਨਡੀਏ ਲਈ ਇੱਕ ਖਤਰਾ ਪੈਦਾ ਕਰਤਾ ਕਿ ਜੇ ਮਾੜਾ ਮੋਟਾ ਵੀ ਕੋਈ ਲੀਡਰ ਰੁੱਸਿਆ ਤਾਂ ਜਦੇ ਉਧਰ ਖੁੱਲ੍ਹੇ ਬੂਹੇ 'ਚ ਨਾ ਵੜ ਜਾਵੇ। ਸੋ ਇਸ ਲਈ ਇਸ ਵਾਰ ਦੋਏ ਪਾਸੇ ਰੱਸਾਕਸੀ ਹੈ ਤੇ ਇੱਧਰ ਵੀ ਦੋ ਤਿੰਨ ਚਿਹਰੇ ਪ੍ਰਧਾਨ ਮੰਤਰੀ ਦੇ ਤਿਆਰ ਬੈਠੇ ਨੇ ਕਿ ਜੇ ਉੱਧਰ ਗੜਬੜ ਹੋਈ ਤਾਂ ਇੱਧਰ ਵੀ ਆ ਜਾਂਗੇ, ਤੇ ਉੱਧਰ ਵੀ ਕਈ ਲਾਈਨ 'ਚ ਲੱਗੇ ਨੇ। ਬੇਸ਼ੱਕ ਐਨਡੀਏ ਨੇ narendra modi ਨੂੰ ਚੁਣ ਲਿਆ ਔਰ ਪਤਾ ਲੱਗਿਆ ਕਿ ਅਗਲੀ ਬੈਠਕ 7 ਜੂਨ ਨੂੰ ਬੁਲਾਈ ਜਾ ਰਹੀ ਹੈ, ਜਿਸ ਦਿਨ ਰਾਸ਼ਟਰਪਤੀ ਕੋਲ ਸ਼ਾਮ ਨੂੰ ਜਾ ਕੇ ਦਾਅਵਾ ਪੇਸ਼ ਕੀਤਾ ਜਾ ਸਕਦਾ। ਸੋ ਇਹ ਸਾਰੀ ਕਵਾਇਦ ਪੂਰੀ ਹੋਣ ਤੱਕ ਵੀ ਅਜੇ ਇਹ ਦੁਵਿਧਾ ਬਣੀ ਹੋਈ ਹੈ ਕਿ ਇੰਡੀਆ ਗੱਠਜੋੜ ਨੇ ਬੇਸ਼ੱਕ narendra modi ਲੀਡਰ ਚੁਣਿਆ, ਕੀ ਪ੍ਰਧਾਨ ਮੰਤਰੀ ਵੀ ਉਸੇ ਨੂੰ ਚੁਣਨਗੇ ਜਾਂ ਪ੍ਰਧਾਨ ਮੰਤਰੀ ਬਦਲਿਆ ਵੀ ਜਾ ਸਕਦਾ, ਸੰਘ ਬਦਲੇਗਾ ਜਾਂ ਸਹਿਯੋਗੀ ਜਿਹੜੇ ਦਲ ਨੇ ਉਹ ਬਦਲਣਗੇ, ਜਾਂ ਫਿਰ narendra modi ਤੇ ਹੀ ਟੇਕ ਹੈ ਕਿ ਇਹਨਾਂ ਨੂੰ ਚੱਲਣ ਦਿਓ, ਕਿ ਕਾਰਪੋਰੇਟ ਘਰਾਣੇ ਦਾ ਪੂਰਾ ਆਸ਼ੀਰਵਾਦ narendra modi ਦੇ ਨਾਲ ਹੈ, ਜੇ ਉਹਨਾਂ ਨਾਲ ਤਾਂ ਉਹ ਬਣਨਗੇ, ਜੇ ਗਡਕਰੀ ਜਾਂ ਕਿਸੇ ਹੋਰ ਨਾਲ ਹੋਇਆ ਤਾਂ ਉਹ ਬਣਨਗੇ, ਤੇ ਜਿਹਦੇ ਪਰ ਸੰਘ ਦਾ ਹੱਥ ਹੋਇਆ ਜਾਂ ਸੰਘ ਮਜਬੂਰ ਇੰਨਾ ਹੋ ਕੇ ਜੇ ਚੁੱਪ ਰਿਹਾ ਤਾਂ ਫਿਰ ਮੋਦੀ ਬਣਨਗੇ।
ਜੀ। ਹੂੰ ਜੇ ਸੰਘ ਬਦਲੇਗਾ ਤੇ ਪਤਾ ਨਹੀਂ ਕਿਹੜਾ ਕਿਹੜਾ ਰੰਗ ਬਦਲੇਗਾ ਦੀਪਕ ਜੀ।
ਜੀ ਜੀ ਬਿਲਕੁਲ ਬਿਲਕੁਲ, ਬਹੁਤ ਰੰਗ ਬਦਲਣਗੇ।
ਹੂੰ ਹੂੰ
ਅੱਜ ਹਰੀ ਜੈਕਟ ਪਾਈ ਸੀ, ਕਹਿੰਦੇ ਜੀ ਅੱਜ ਉਹ ਦਿਨ ਹੈ ਵਾਤਾਵਰਨ ਦੇ,
ਹਾਂ, ਵਰਲਡ ਐਨਵਾਇਰਮੈਂਟ ਡੇ ਅੱਜ, ਬਿਲਕੁਲ। ਹਾਂਜੀ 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 ਹਾਂ, ਵਾਤਾਵਰਣ ਦਿਵਸ ਹੈ ਤੇ ਮਾਹੌਲ ਵੀ ਬਦਲ ਗਿਆ ਨਾ ਚੋਣਾਂ ਦੇ ਨਤੀਜਿਆਂ ਤੋਂ ਬਾਅਦ।
ਅੱਜ ਮੋਦੀ ਜੀ ਨੇ ਹਰੀ ਜੈਕਟ ਪਾਈ ਸੀ। ਬਿਲਕੁਲ ਜੀ, ਰੰਗ ਬਦਲ ਗਿਆ।
ਅੱਛਾ ਦੀਪਕ ਜੀ, ਹੁਣ ਜੇ ਪੰਜਾਬ ਵੱਲ ਰੁਖ ਕਰੀਏ, ਹੁਣ ਜਿਹੜੇ ਲੋਕ ਸਭਾ ਚੋਣਾਂ ਦੇ ਨਤੀਜੇ ਆਏ ਨੇ ਉਹ ਤੋਂ ਮਗਰੋਂ ਪੰਜਾਬ ਦੇ ਹੁਣ 5 ਵਿਧਾਨ ਸਭਾ ਹਲਕਿਆਂ ਦੇ ਵਿੱਚ ਜ਼ਿਮਨੀ ਚੋਣ ਕਰਾਉਣੀ ਪੈਣੀ ਆ, ਉੱਥੇ ਹੁਣ ਕਿਸ ਤਰ੍ਹਾਂ ਦਾ ਮਾਹੌਲ ਹੈ ਤੇ ਕਿਹਦਾ ਕਿਹਦਾ ਨੰਬਰ ਲੱਗ ਸਕਦਾ ਤੇ ਕੀ ਚੱਲ ਰਿਹਾ ਜੀ, ਅਟਕਲਾਂ ਕੀ ਨੇ?
ਹਾਂ ਦੇਖੋ ਬਿਲਕੁਲ ਜੀ, ਪੰਜਾਬ ਦੇ ਵਿੱਚ 4 ਵਿਧਾਨ ਸਭਾ ਦੇ ਮੈਂਬਰ ਜਿਹੜੇ ਐਮਪੀ ਬਣ ਗਏ ਨੇ, 2 ਆਮ ਆਦਮੀ ਪਾਰਟੀ ਦੇ ਔਰ 2 congress ਦੇ।
ਹੂੰ ਹੂੰ
ਸੋ ਉਹਨਾਂ ਦੇ ਮੈਂਬਰ ਪਾਰਲੀਮੈਂਟ ਬਣਨ ਦੇ ਨਾਲ ਹੀ ਇਹ ਸੀਟਾਂ ਖਾਲੀ ਹੋ ਗਈਆਂ। ਬੇਸ਼ੱਕ ਇੱਕ ਸੀਟ ਤਾਂ ਪਾਰਟੀ ਬਦਲਣ ਦੇ ਹਵਾਲੇ ਨਾਲ ਰਾਜਕੁਮਾਰ ਚੱਬੇਵਾਲ ਹੋਰਾਂ ਨੇ ਜਦੋਂ congress ਛੱਡ ਕੇ ਆਮ ਆਦਮੀ ਪਾਰਟੀ ਜੁਆਇਨ ਕੀਤੀ ਸੀ ਤਾਂ ਐਮਐਲਏ ਜੇਕਰ ਉੱਧਰ ਜਾਂਦਾ ਇਕੱਲਾ ਬੰਦਾ ਤਾਂ ਉਹਨੂੰ ਅਸਤੀਫਾ ਦੇ ਕੇ ਜਾਣਾ ਪੈਂਦਾ।
ਜੀ।
ਸੋ ਇਸ ਲਈ ਉਹਨਾਂ ਨੇ ਅਸਤੀਫਾ ਉਸੇ ਸਮੇਂ ਦਿੱਤਾ ਸੀ ਤੇ ਹੁਸ਼ਿਆਰਪੁਰ ਦੇ ਵਿੱਚ ਚੱਬੇਵਾਲ ਸੀਟ ਦੇ ਉੱਤੇ ਤਾਂ ਜਦੇ ਤੈਅ ਹੋ ਗਿਆ ਸੀ ਕਿ ਵਿਧਾਨ ਸਭਾ ਚੋਣ ਹੋਣੀ ਹੋਣੀ ਹੈ।
ਹੂੰ ਹੂੰ
ਇਸੇ ਤਰ੍ਹਾਂ ਜਦੋਂ ਸੁਸ਼ੀਲ ਰਿੰਕੂ ਹੋਰਾਂ ਨੇ ਪਾਰਟੀ ਬਦਲੀ ਸੀ, ਸੁਸ਼ੀਲ ਰਿੰਕੂ ਹੋਰਾਂ ਨੇ ਜਦੋਂ ਆਮ ਆਦਮੀ ਪਾਰਟੀ ਛੱਡ ਕੇ ਭਾਜਪਾ ਜੁਆਇਨ ਕੀਤੀ ਤਾਂ ਉਹਨਾਂ ਨੇ ਸ਼ੀਤਲ ਅੰਗੁਰਾਲ ਨੇ ਵੀ ਭਾਜਪਾ ਜੁਆਇਨ ਕੀਤੀ ਸੀ, ਜਿਹੜੇ ਆਏ ਵੀ ਉਸੇ ਪਾਸੇ ਤੋਂ ਸੀ।
ਉਸੇ ਪਾਸੇ ਤੋਂ ਆ ਕੇ ਵਾਪਸ ਉੱਧਰੇ ਚਲੇ ਗਏ ਸੀ। ਸੋ ਉਸ ਹਵਾਲੇ ਨਾਲ ਕਿ ਸ਼ੀਤਲ ਅੰਗੁਰਾਲ ਹੋਰੀ ਜਦੋਂ ਉੱਧਰ ਜਾਂਦੇ ਨੇ ਤਾਂ ਉਹ ਵੀ ਅਸਤੀਫਾ ਦੇ ਕੇ ਜਾਂਦੇ ਨੇ, ਪਰ ਉਹਨਾਂ ਦੇ ਅਸਤੀਫੇ ਨੂੰ ਲੈ ਕੇ ਇੱਕ ਸਿਆਸੀ ਡਰਾਮਾ ਵੀ ਸਾਹਮਣੇ ਆਉਂਦਾ ਕਿ ਉਹ ਨਤੀਜਿਆਂ ਤੋਂ ਪਹਿਲਾਂ ਆਪਣਾ ਅਸਤੀਫਾ ਵਾਪਸ ਲੈਣ ਆਉਂਦੇ ਨੇ ਤੇ ਉਧਰ ਵਿਧਾਨ ਸਭਾ ਦੇ ਵਿੱਚੋਂ ਉਹਨੂੰ ਪਤਾ ਲੱਗਦਾ ਕਿ ਤੁਹਾਡਾ ਅਸਤੀਫਾ ਮਨਜ਼ੂਰ ਹੋ ਗਿਆ। ਉਹ ਕਹਿੰਦੇ ਮੈਂ ਕੋਰਟ ਜਾਊਂਗਾ ਜੀ, ਮੈਨੂੰ ਪੁੱਛਿਆ ਹੀ ਨਹੀਂ। ਉਹ ਕਹਿੰਦੇ ਜਦ ਅਸਤੀਫਾ ਦੇ ਹੀ ਦਿੱਤਾ ਫਿਰ ਪੁੱਛਣਾ ਕੀ ਰਹਿ ਗਿਆ, ਸੋ ਲਿਖਤੀ ਅਸਤੀਫਾ ਦਿੱਤਾ ਜਦੋਂ, ਸੋ ਹੁਣ ਪ੍ਰਵਾਨ ਹੈ ਜੀ। ਇਸ ਲਈ ਰਾਜਕੁਮਾਰ ਚੱਬੇਵਾਲ ਵਾਲੀ ਸੀਟ ਦੇ ਉੱਤੇ ਚੱਬੇਵਾਲ ਦੇ ਉੱਤੇ ਤੇ ਸ਼ੀਤਲ ਅੰਗੁਰਾਲ ਵਾਲੀ ਜਲੰਧਰ ਪੱਛਮੀ ਦੇ ਉੱਤੇ, ਦੋ ਸੀਟਾਂ ਤੇ ਤਾਂ ਲਗਭਗ ਪਹਿਲਾਂ ਹੀ ਦਲ ਬਦਲਣ ਦੇ ਨਾਲ ਹੀ ਤੈਅ ਹੋ ਗਿਆ ਸੀਗਾ। ਬਾਕੀ ਨਜ਼ਰਾਂ ਸੀਗੀਆਂ ਕਿ ਕਿਹੜੇ ਐਮਪੀ ਬਣਦੇ ਨੇ। ਸੋ ਬਰਨਾਲੇ ਤੋਂ MLA Gurmeet Singh ਮੀਤ ਹੇਅਰ ਸੰਗਰੂਰ ਲੋਕ ਸਭਾ ਹਲਕੇ ਤੋਂ ਮੈਂਬਰ ਪਾਰਲੀਮੈਂਟ ਚੁਣੇ ਗਏ ਨੇ, ਟੌਪ 3 ਜੇਤੂਆਂ ਦੇ ਵਿੱਚ ਉਹਨਾਂ ਦਾ ਨਾਮ ਹੈ।
ਜੀ।
ਸੋ ਇਸ ਲਈ ਬਰਨਾਲਾ ਵਿਧਾਨ ਸਭਾ ਹਲਕਾ ਖਾਲੀ ਹੈ ਜੀ। ਤੇ ਇੱਥੋਂ ਦਾਅਵੇਦਾਰ ਜੇਕਰ ਆਪਾਂ ਗੱਲ ਕਰੀਏ ਦਲਵੀਰ ਗੋਲਡੀ, ਉਹ ਦਾਅਵੇਦਾਰ ਨੇ ਜਿਹੜੇ ਕਹਿੰਦੇ ਜੀ ਮੈਂ ਪਾਰਟੀ ਇਸ ਲਈ ਬਦਲੀ ਆ, ਮੇਰੇ ਨਾਲ ਗੱਲ ਇਹੀ ਹੋਈ ਆ, ਸੌਦਾ ਹੀ ਇਹੀ ਪਟਿਆ।
ਜੀ।
ਉਧਰ ਭਗਵੰਤ ਮਾਨ ਦੇ ਨੇੜਲੇ ਮਿੱਤਰਾਂ ਦੀ ਜੁੰਡਲੀ 'ਚ ਇਹ ਵੀ ਗੱਲ ਚੱਲਦੀ ਆ ਕਿ ਕਰਮਜੀਤ ਅਨਮੋਲ ਨੂੰ ਇੱਥੇ ਪੂਰਾ ਕਰਕੇ ਦੋ, ਘਾਟਾ ਜਿਹੜਾ ਉਹਨੂੰ ਫਰੀਦਕੋਟ ਹਲਕੇ 'ਚ ਪਿਆ। ਸੋ ਇਸ ਲਈ ਉਹ ਭਰਪਾਈ ਦੇ ਲਈ ਇਹ ਵੀ ਕੋਸ਼ਿਸ਼ ਕੀਤੀ ਜਾ ਰਹੀ ਕਿ ਕਰਮਜੀਤ ਅਨਮੋਲ ਨੂੰ ਇੱਥੋਂ ਟਿਕਟ ਦੇ ਦਿਓ, ਕਿਉਂਕਿ ਕਿਸੇ ਸਮੇਂ ਕਰਮਜੀਤ ਅਨਮੋਲ ਸੰਗਰੂਰ ਤੋਂ ਲੜਨਾ ਚਾਹੁੰਦੇ ਸੀ, ਭਗਵੰਤ ਮਾਨ ਲੜਾਉਣਾ ਚਾਹੁੰਦੇ ਸੀ, ਪਰ ਹਾਈ ਕਮਾਂਡ ਇਹ ਕਹਿੰਦੀ ਸੀ ਕਿ ਨਹੀਂ, ਇਹ ਰਾਖਵੀਂ ਸੀਟ ਨਹੀਂ ਹੈ, ਕਰਮਜੀਤ ਅਨਮੋਲ ਨੂੰ ਆਪਾਂ ਰਾਖਵੀਂ ਤੋਂ ਵੀ ਲੜਾ ਸਕਦੇ ਹਾਂ, ਜਦੋਂ ਆਪਣੇ ਕੋਲ ਇਹ ਬਦਲਾ ਹੈਗਾ ਕਰਮਜੀਤ ਨੂੰ ਉੱਥੋਂ ਲੜਾਓ।
ਜੀ।
ਫਿਰ ਕਹਿੰਦੇ ਜੀ ਕਰਮਜੀਤ ਨੇ 2-4 ਦਿਨ ਫਤਿਹਗੜ੍ਹ ਸਾਹਿਬ ਹਲਕੇ 'ਚ ਵੀ ਲਾਏ, ਇੱਥੋਂ ਚਰਚਾ ਸੀ। ਫਿਰ ਅਚਾਨਕ ਕਿਹਾ ਕਿ ਇੱਥੋਂ ਦਾ ਗੁਰਪ੍ਰੀਤ ਜੀਪੀ ਸਾਡੇ ਕੋਲ ਆ ਰਿਹਾ, ਹੁਣ ਤੁਸੀਂ ਫਰੀਦਕੋਟ ਨੂੰ ਜਾਓ।
ਜੀ।
ਤੇ ਕਰਮਜੀਤ ਨੇ ਜਾ ਕੇ ਉੱਥੇ ਮਾਹੌਲ ਵੀ ਬਣਾਇਆ, ਭਖਾ ਵੀ ਲਿਆ। ਬੇਸ਼ੱਕ ਸ਼ੁਰੂ 'ਚ MLA ਪੂਰੇ ਨਹੀਂ ਖੁੱਲ੍ਹ ਕੇ ਤੁਰੇ ਸੀ, ਕਲਾਕਾਰ ਹੀ ਤੁਰੇ ਸੀ, ਪਰ ਜਦ ਤੱਕ ਤੁਰੇ ਤਦ ਤੱਕ ਸਰਬਜੀਤ ਖਾਲਸਾ ਦੀ ਮੁਹਿੰਮ ਬਣ ਚੁੱਕੀ ਸੀ ਤੇ ਹੰਸਰਾਜ ਹੰਸ ਦਾ ਗ੍ਰਾਫ ਵੱਧ ਗਿਆ ਸੀ ਤੇ ਨਤੀਜਾ ਕਰਮਜੀਤ ਅਨਮੋਲ ਵੱਡੀ ਲੀਡ ਲੈ ਕੇ ਵੀ ਜਿੱਤ ਨਹੀਂ ਪਾਏ।
ਜੀ। ਜੀ।
ਸੋ ਇਸ ਲਈ ਹੁਣ ਇੱਥੇ ਭਗਵੰਤ ਮਾਨ ਦੇ ਮਿੱਤਰ ਹੋਣ ਦੇ ਨਾਤੇ, ਨੇੜਲੇ ਹੋਣ ਦੇ ਨਾਤੇ ਤੇ ਇਹ ਵੀ ਕੋਸ਼ਿਸ਼ ਕੀਤੀ ਜਾ ਰਹੀ ਕਿ ਕਿਉਂ ਨਾ ਬਰਨਾਲੇ ਤੋਂ ਉਹਨੂੰ ਐਡਜਸਟ ਕੀਤਾ ਜਾਵੇ। ਤੇ ਦਬੀ ਆਵਾਜ਼ 'ਚ ਅਜੇ ਵੀ ਰਾਘਵ ਚੱਢਾ ਦੇ ਨਾਂ ਦਾ ਜ਼ਿਕਰ ਹੈ, ਜਦੋਂ ਕਿ ਇਹਨਾਂ ਨਤੀਜਿਆਂ ਤੋਂ ਬਾਅਦ ਜਦੋਂ 13-0 ਦੀ ਬਜਾਏ ਤਿੰਨੇ ਰਹਿ ਗਿਆ ਤਾਂ ਹੁਣ ਆਮ ਆਦਮੀ ਪਾਰਟੀ ਅਜਿਹਾ ਕੋਈ ਹੋਰ ਰਿਸਕ ਲੈਣ ਦੀ ਪੋਜੀਸ਼ਨ 'ਚ ਨਹੀਂ ਹੈ ਕਿ ਜਿਹਦੇ ਨਾਲ ਪੰਜਾਬ ਦੇ ਵੋਟਰਾਂ ਦਾ ਹੋਰ ਵਿਰੋਧ ਝੱਲਿਆ ਜਾਵੇ।
ਜੀ।
ਪਹਿਲਾਂ ਹੀ ਰਾਜ ਸਭਾ ਨੂੰ ਲੈ ਕੇ ਪੰਜਾਬ ਦੇ ਲੋਕ ਔਖੇ ਨੇ ਕਿ ਬਾਹਰ ਹੀ ਭੇਜਤੇ ਸੀਗੇ, ਇਸ ਲਈ ਹੋ ਸਕਦਾ ਹੁਣ ਰਾਘਵ ਚੱਢਾ ਦੇ ਉੱਤੇ ਉਹ ਦਾਅ ਖੇਡਣ ਵਾਲੀ ਪੋਜੀਸ਼ਨ ਨਹੀਂ।
ਜੀ।
ਹਾਂ, ਜੇ ਇਹੀ 10, 11, 12 ਸੀਟਾਂ ਆਈਆਂ ਹੁੰਦੀਆਂ ਫਿਰ ਖੁੱਲ੍ਹ ਕੇ ਖੇਡ ਸਕਦੀ ਸੀ ਆਮ ਆਦਮੀ ਪਾਰਟੀ, ਪਰ ਬਰਨਾਲਾ ਤੋਂ ਕੀ ਦਲਵੀਰ ਗੋਲਡੀ ਜਾਂ ਮਤਲਬ ਕਿ ਕਰਮਜੀਤ ਅਨਮੋਲ, ਜਾਂ ਫਿਰ ਇੱਕ ਨਾਮ ਇਹ ਚੱਲਿਆ ਕਿ ਜਿਹੜਾ ਬੰਦੇ ਨੂੰ ਸੰਗਰੂਰ ਤੋਂ ਤੁਸੀਂ ਜਿਮਨੀ ਚੋਣ ਲੜਾਈ ਸੀ, ਜਿਹੜਾ ਹਾਰ ਗਿਆ ਸੀਗਾ ਸਿਮਰਨਜੀਤ ਮਾਨ ਹੋਰਾਂ ਤੋਂ, ਕਹਿੰਦੇ ਕਿ ਹੱਕ ਪਾਰਟੀ ਪੱਧਰ ਤੇ ਉਹਦਾ ਬਣਦਾ, ਉਹਨੂੰ ਲੜਾਇਆ ਜਾਵੇ।
ਜੀ।
ਪਰ ਪਤਾ ਨਹੀਂ ਜੀ ਆਮ ਆਦਮੀ ਪਾਰਟੀ ਕਿਹਨੂੰ ਲੜਾਊਗੀ, ਪਰ ਬਰਨਾਲੇ ਤੋਂ ਚੋਣ ਤੈਅ ਆ ਤੇ ਇਕੱਲੀ ਆਮ ਆਦਮੀ ਪਾਰਟੀ ਨਾਲ ਲੜਨਾ ਨਹੀਂ, ਬਾਕੀਆਂ ਨੇ ਵੀ ਉਮੀਦਵਾਰ ਉਤਾਰਨੇ ਪੈਣੇ, ਚੋਣ ਉਹਨਾਂ ਨੂੰ ਵੀ ਲੜਨੀ ਪੈਣੀ ਹੈ।
ਜੀ।
ਸੋ ਇਸੇ ਤਰ੍ਹਾਂ ਰਾਜਕੁਮਾਰ ਚੱਬੇਵਾਲ ਵਾਲੀ ਸੀਟ ਤੋਂ, ਚੱਬੇਵਾਲ ਦੇ ਉੱਤੇ ਹੁਣ ਸੀਟ ਖਾਲੀ ਹੈ, ਇੱਥੋਂ ਵੀ ਵੱਖ-ਵੱਖ ਪਾਰਟੀਆਂ ਨੇ ਉਮੀਦਵਾਰ ਲੱਭਣੇ ਆ ਤੇ ਚੋਣ ਲੜਾਉਣੀ ਪੈਣੀ ਹੈ।
ਸੋ ਹੋ ਸਕਦਾ ਕਿ ਬਾਕੀ ਪਾਰਟੀਆਂ ਕੋਲ ਤਾਂ ਜਿਨ੍ਹਾਂ ਦੇ ਮੈਂਬਰ ਪਾਰਲੀਮੈਂਟ ਆ ਰਹੇ ਆ ਉਹਨਾਂ ਚੋਂ ਕਿਸੇ ਨਾ ਕਿਸੇ ਨੂੰ ਦੇ ਦੇਣ, ਹੈ ਨਾ, ਇਹ ਵੀ ਹੋ ਸਕਦਾ, ਜਾਂ ਉਸ ਹਲਕੇ ਨਾਲ ਸੰਬੰਧਿਤ।
ਹੂੰ ਹੂੰ
ਤੇ ਇਸੇ ਤਰ੍ਹਾਂ congress ਦੇ 2 ਜਿਹੜੇ ਐਮਪੀ ਬਣੇ ਨੇ MLA ਚੋਂ, ਉਹਨਾਂ ਚੋਂ ਸੁਖਜਿੰਦਰ ਸਿੰਘ ਰੰਧਾਵਾ ਡੇਰਾ ਬਾਬਾ ਨਾਨਕ ਤੋਂ ਤੇ ਗਿੱਦੜਬਾਹਾ ਤੋਂ MLA ਸੀਗੇ ਰਾਜਾ ਵੜਿੰਗ, ਜਿਹੜੇ ਲੁਧਿਆਣੇ ਜਾ ਕੇ ਐਮਪੀ ਬਣੇ ਨੇ।
ਜੀ।
ਸੋ ਹੋ ਸਕਦਾ ਕਿ ਇੱਥੋਂ ਤਾਂ ਅੰਮ੍ਰਿਤਾ ਵੜਿੰਗ ਹੀ ਲੜਦੀ ਨਜ਼ਰ ਆਵੇ। ਸੋ ਕਿਉਂਕਿ ਸਾਰੀ ਚੋਣ ਮੁਹਿੰਮ ਉਹੀ ਭਖਾਉਂਦੀ ਹੈ ਤੇ ਰਾਜਾ ਵੜਿੰਗ ਨਹੀਂ ਚਾਹਣਗੇ ਕਿ ਮੇਰੇ ਹਲਕੇ 'ਚ ਕਿਸੇ ਹੋਰ ਦੇ ਪੈਰ ਲੱਗਣ, ਇਸ ਲਈ ਉਹ ਆਪਣੇ ਘਰ 'ਚ ਰੱਖਣਾ ਚਾਹਣਗੇ ਤਾਂ ਕਿ 2027 'ਚ ਛੱਡ ਕੇ ਜੇ ਫਿਰ MLA ਲੜਨਾ ਪਿਆ ਤਾਂ ਫਿਰ ਘਰੇ ਤਾਂ ਘਰ ਦੀ ਗੱਲ ਰਹਿ ਜਾਵੇ, ਇਹ ਵੀ ਕੋਸ਼ਿਸ਼ ਹੋਊਗੀ।
ਹੂੰ ਹੂੰ ਹੂੰ
ਪਰ ਪਾਰਟੀ ਕਿਹਨੂੰ ਦਿੰਦੀ ਹੈ ਦੇਖਣ ਵਾਲੀ ਗੱਲ ਹੋਊਗੀ। ਸੋ ਬਰਨਾਲਾ, ਚੱਬੇਵਾਲ, ਡੇਰਾ ਬਾਬਾ ਨਾਨਕ ਤੇ ਗਿੱਦੜਬਾਹਾ, ਇਹ 4 ਉਹ ਸੀਟਾਂ ਨੇ ਜਿੱਥੋਂ ਐਮਪੀ ਬਣਨ ਕਾਰਨ ਖਾਲੀ ਹੋਈਆਂ ਨੇ ਤੇ ਇੱਕ ਜਲੰਧਰ ਪੱਛਮੀ ਸੀਟ ਨੂੰ ਉਗਰਾਲ ਕਰਨ। ਸੋ 5 ਵਿਧਾਨ ਸਭਾ ਸੀਟਾਂ ਤੇ ਜਿਮਨੀ ਚੋਣ ਹੋਣੀ ਤੈਅ ਹੈ ਜੀ। 6 ਮਹੀਨਿਆਂ ਦੇ ਅੰਦਰ ਅੰਦਰ ਕਰਾਉਣੀ ਹੁੰਦੀ ਹੈ ਤਾਂ ਨਵੰਬਰ ਤੱਕ ਇਹ ਚੋਣ ਹੋ ਜਾਣੀ ਹੈ।
ਦੀਪਕ ਜੀ, ਜਿਹੜੇ ਮੌਜੂਦਾ MLA's ਨੇ ਆਹ ਲੋਕ ਸਭਾ ਦੀ ਚੋਣ ਲੜੀ ਸੀ, ਹੁਣ ਜਿੱਤੇ ਤਾਂ ਸਾਰੇ ਹੈ ਨਹੀਂ, ਜਿਹੜੇ ਹਾਰ ਗਏ ਉਹਨਾਂ ਦਾ ਕੀ ਬਣੂ?
ਤੁਹਾਨੂੰ ਯਾਦ ਹੈ ਕਿ ਆਪਾਂ ਲਗਾਤਾਰ ਇਸ ਸੂਚੀ ਦੇ ਉੱਤੇ 2-3 ਵਾਰ ਗੱਲ ਕੀਤੀ ਆ ਕਿ ਹੈ ਨਾ ਕਿ ਮਤਲਬ ਕਿ ਖੁਦਾ ਨਾ ਖਾਸਤਾ ਜੇ ਜਿੱਤ ਗਏ ਤਾਂ ਪੰਜਾਬ ਦੇ ਸਿਰ ਤੇ ਨਾਮਾ ਬੋਝ ਪੈ ਜਾਣਾ।
ਜੀ ਬਿਲਕੁਲ। ਹੂੰ
ਸੋ ਮੈਨੂੰ ਲੱਗਦਾ ਕਿ ਸਾਡੀ ਅਪੀਲ ਲੋਕਾਂ ਨੇ ਵੀ ਸੁਣ ਲਈ ਤੇ ਉੱਪਰ ਵਾਲੀ ਦਰਗਾਹ 'ਚ ਵੀ ਸੁਣੀ ਗਈ।
ਹੂੰ ਹੂੰ
ਸੋ ਪੰਜਾਬ ਦੇ ਵਿੱਚ ਇਸ ਵਾਰ ਜਿਹੜੀਆਂ ਮੁੱਖ ਧਾਰਾ ਦੀਆਂ ਪਾਰਟੀਆਂ ਸੀ ਉਹਨਾਂ ਨੇ 12 MLA ਉਤਾਰੇ ਸੀ ਮੈਦਾਨ 'ਚ, ਔਰ ਮੁੱਖ ਧਾਰਾ ਵਾਲੀਆਂ 'ਚੋਂ 2 ਪਾਰਟੀਆਂ ਨੇ ਉਤਾਰੇ ਸੀ, ਕਿਉਂਕਿ ਪੰਜਾਬ 'ਚ ਲਗਭਗ MLA ਵੀ 2 ਕੋਲੇ ਨੇ ਨਾ, ਬਾਕੀਆਂ ਕੋਲ ਤਾਂ ਹੈ ਵੀ ਕਿੰਨੇ ਕੁ ਨੇ, ਹੈ ਨਾ।
ਜੀ। ਹੂੰ ਜੀ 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 ਜੀ।
ਸੋ ਇਸ ਲਈ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਸਭ ਤੋਂ ਵੱਧ MLA Aam Aadmi party ਨੇ ਉਤਾਰੇ, 8 ਆਪਣੇ MLA ਉਤਾਰੇ ਜਿਨ੍ਹਾਂ 'ਚ 5 ਮੰਤਰੀ ਉਤਾਰੇ।
ਹੂੰ ਹੂੰ
ਤੇ ਲੋਕ ਕਹਿੰਦੇ ਭਾਈ ਤੁਹਾਨੂੰ 92 MLA ਦੇਤੇ, MP ਸਾਨੂੰ ਨਵੇਂ ਦੇ ਦਿਓ, ਪਰ ਕਹਿੰਦੇ ਨਹੀਂ ਜੀ।
ਜੀ।
ਪਰ ਲੋਕਾਂ ਨੇ ਮਜ਼ਾ ਚੁਕਾਇਆ, 5 ਮੰਤਰੀਆਂ ਚੋਂ 1 ਮੰਤਰੀ ਜਿੱਤਿਆ, 4 ਮੰਤਰੀ ਧੋ ਕੇ ਘਰੇ ਬਿਠਾ ਦਿੱਤੇ।
ਹੂੰ
ਆਪਾਂ ਪਹਿਲਾਂ ਹੀ ਗੱਲ ਕਰਦੇ ਰਹੇ ਕਿ ਹੁਣ ਉਹਨਾਂ ਤੇ ਤਲਵਾਰ ਲਟਕ ਰਹੀ ਹੈ, ਜੇ ਜਿੱਤਦੇ ਤਾਂ ਵੀ ਪੰਜਾਬ ਤੋਂ ਝੰਡੀ ਵਾਲੀ ਕਾਰ ਜਾਣੀ ਸੀ ਤੇ ਦਿੱਲੀ ਮੰਤਰਾਲਾ ਆਉਣਾ ਸੀ ਜਾਂ ਨਹੀਂ ਆਉਣਾ ਸੀ, ਇਹ ਸਪਸ਼ਟ ਨਹੀਂ ਸੀਗਾ, ਹਲੇ ਵੀ ਸਪਸ਼ਟ ਨਹੀਂਗਾ ਨਾ।
ਜੀ
ਜੇ ਹੁਣ ਮੀਤ ਹੇਅਰ ਜਿੱਤ ਵੀ ਗਿਆ, ਚਾਹੇ ਬੈਠੂਗਾ ਇੰਡੀਆ ਗੱਠਜੋੜ 'ਚ, ਚਾਹੇ ਸੁਖਜਿੰਦਰ ਰੰਧਾਵਾ ਤੇ ਰਾਜਾ ਵੜਿੰਗ ਜਿੱਤ ਕੇ ਬੈਠਣਗੇ ਇੰਡੀਆ ਗੱਠਜੋੜ 'ਚ, ਪਰ ਸਰਕਾਰ ਬਣਨ ਵਾਲੀ ਅਜੇ ਵੀ ਸਥਿਤੀ ਨਹੀਂ ਹੈ ਨਾ।
ਜੀ। ਹੂੰ ਜੀ।
ਸੋ ਇਸ ਲਈ ਹੁਣ ਜਿਹੜੇ 4 ਮੰਤਰੀ ਹਾਰੇ ਨੇ, ਹੁਣ ਉਹ ਇਸੇ 'ਚ ਨੇ ਕਿ ਜੇ ਜਿੱਤ ਜਾਂਦੇ ਤਾਂ ਵੀ ਦਿੱਲੀ ਜਾਣਾ ਸੀ, ਇੱਥੋਂ ਮੰਤਰੀ ਚਲਾ ਜਾਣਾ ਸੀ, ਜੇ ਹੁਣ ਹਾਰ ਗਏ ਤਾਂ ਉਹਨਾਂ ਨੇ ਕਹਿਣਾ ਤੁਸੀਂ ਹਾਰ ਗਏ, ਤੁਹਾਡੇ ਤੋਂ ਮੰਤਰੀ ਉਹਦਾ ਵਾਪਸ ਲੈਣਾ, ਉਹਨਾਂ ਦਾ ਤਲਵਾਰ ਲਟਕਦੀ ਆ। ਪਰ ਪੰਜਾਬ ਦੇ ਲੋਕਾਂ ਨੇ ਪੰਜਾਬ ਨੂੰ ਅੱਧੀ ਦਰਜਨ ਤੋਂ ਵੱਧ ਜਿਮਨੀ ਚੋਣਾਂ ਤੋਂ ਬਚਾ ਲਿਆ, ਕਿਉਂਕਿ ਦੇਖੋ ਹੁਣ ਜੇ ਮੀਤ ਹੇਅਰ ਜਿੱਤੇ ਨੇ ਤਾਂ ਉੱਥੋਂ ਭੁਲੱਥ ਵਾਲੇ MLA ਹਾਰ ਵੀ ਗਏ ਨਾ, ਸੋ ਇਸ ਲਈ ਇਕੱਠੇ ਸੀ ਤਾਂ ਇਹਨਾਂ ਚੋਂ ਇੱਕੋ ਜਿੱਤ ਸਕਦਾ ਸੀ ਨਾ, ਵੱਧ ਤੋਂ ਵੱਧ ਹਾਰ ਦੋਨੇ ਸਕਦੇ ਸੀ।
ਹੂੰ ਜੀ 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 ਜੀ
ਇਸੇ ਤਰ੍ਹਾਂ ਸੁਖਜਿੰਦਰ ਰੰਧਾਵਾ ਵਾਲੇ ਮਾਮਲੇ 'ਚ ਵੀ, ਸੋ ਇਹ ਕਾਕਾ ਬਰਾੜ ਉਹਦੇ ਸਾਹਮਣੇ ਸੀਗੇ, ਦੋਵਾਂ ਚੋਂ ਇੱਕ ਜਿੱਤ ਸਕਦੇ ਜਾਂ ਦੋਨੇ ਹਾਰ ਸਕਦੇ ਸੀ।
ਜੀ।
ਸੋ ਇਸ ਲਈ ਇਸ ਹਵਾਲੇ ਨਾਲ 12 ਚੋਂ 7-8 ਸੀਟਾਂ ਦੇ ਉੱਤੇ ਜਿਮਨੀ ਚੋਣ ਲੱਗਦੀ ਸੀ ਜੇ MLA ਜਿੱਤ ਜਾਂਦੇ।
ਹੂੰ ਜੀ।
ਸੋ ਪਰ 12 ਦੇ ਵਿੱਚੋਂ ਸਿਰਫ 4 ਹੀ ਜਿੱਤੇ ਨੇ ਜੀ, 8 ਹਾਰ ਗਏ।
ਹੂੰ ਹੂੰ
2 ਆਪਾਂ ਗੱਲ ਕਰਕੇ ਹਟੇ ਹਾਂ ਹੁਣੇ ਆਮ ਆਦਮੀ ਪਾਰਟੀ ਦੇ ਜਿੱਤੇ ਨੇ, 2 congress ਦੇ ਜਿੱਤੇ ਨੇ।
ਜੀ ਜੀ।
ਸੋ congress ਦਾ ਇੱਕ ਜਿਹੜਾ ਨਹੀਂ ਜਿੱਤ ਸਕਿਆ ਉਹ ਸੁਖਪਾਲ ਖਹਿਰਾ ਭੁਲੱਥ ਤੋਂ, ਇਸ ਮਤਲਬ ਭੁਲੱਥ 'ਚ ਜ਼ਿਮਨੀ ਚੋਣ ਨਹੀਂ ਹੋਣੀ। ਕੁਲਦੀਪ ਧਾਲੀਵਾਲ ਮੰਤਰੀ ਵੀ ਸੀ ਤੇ ਅਜਨਾਲੇ ਤੋਂ MLA ਸੀ, ਅੰਮ੍ਰਿਤਸਰ ਤੋਂ ਲੋਕ ਸਭਾ ਚੋਣ ਲੜੇ, ਹਾਰ ਗਏ, ਸੋ ਇਸ ਲਈ ਅਜਨਾਲੇ 'ਚ ਹੁਣ ਵਿਧਾਨ ਸਭਾ ਚੋਣ ਨਹੀਂ ਹੋਣੀ।
ਹੂੰ ਹੂੰ
ਲਾਲਜੀਤ ਭੁੱਲਰ ਮੰਤਰੀ ਸਾਹਿਬ ਪੱਟੀ ਤੋਂ MLA ਸੀ, ਖਡੂਰ ਸਾਹਿਬ ਤੋਂ ਲੋਕ ਸਭਾ ਚੋਣ ਹਾਰ ਗਏ, ਇਸ ਲਈ ਪੱਟੀ 'ਚ ਵੀ ਹੁਣ ਵਿਧਾਨ ਸਭਾ ਚੋਣ ਨਹੀਂ ਹੋਣੀ।
ਜੀ।
ਗੁਰਮੀਤ ਖੁੱਡੀਆਂ ਲੰਬੀ ਤੋਂ MLA ਸੀ, ਬਠਿੰਡਾ ਤੋਂ ਲੋਕ ਸਭਾ ਦੀ ਚੋਣ ਲੜੀ, ਹਾਰ ਗਏ, ਇਸ ਲਈ ਲੰਬੀ 'ਚ ਵੀ ਵਿਧਾਨ ਸਭਾ ਚੋਣ ਨਹੀਂ ਹੋਣੀ।
ਹੂੰ
ਡਾਕਟਰ ਬਲਵੀਰ ਪਟਿਆਲਾ ਦਿਹਾਤੀ ਤੋਂ MLA ਸੀ, ਪਰ ਪਟਿਆਲਾ ਤੋਂ ਲੋਕ ਸਭਾ ਚੋਣ ਹਾਰ ਗਏ, ਇਸ ਲਈ ਪਟਿਆਲਾ ਦਿਹਾਤੀ ਵੀ ਜ਼ਿਮਨੀ ਚੋਣ ਤੋਂ ਬਚਾਅ ਹੋ ਗਿਆ। ਅਮਨ ਸ਼ੇਰ ਸਿੰਘ ਕਲਸੀ ਬਟਾਲਾ ਤੋਂ MLA ਸੀ, ਗੁਰਦਾਸਪੁਰ ਦੀ ਚੋਣ ਹਾਰ ਗਏ, ਇਸ ਲਈ ਇੱਥੇ ਵੀ ਜ਼ਿਮਨੀ ਚੋਣ ਨਹੀਂ ਹੋਣੀ। ਕਾਕਾ ਬਰਾਰੋੜੀ ਸ਼੍ਰੀ ਮੁਕਤਸਰ ਸਾਹਿਬ ਤੋਂ MLA ਸੀ, ਫਿਰੋਜ਼ਪੁਰ ਤੋਂ ਚੋਣ ਹਾਰ ਗਏ, ਇਸ ਲਈ ਇੱਥੇ ਵੀ ਲੋਕ ਸਭਾ ਚੋਣ ਨਹੀਂ ਹੋਣੀ। ਇਸੇ ਤਰ੍ਹਾਂ ਅਸ਼ੋਕ ਪ੍ਰਾਸ਼ਰ ਪੱਪੀ ਲੁਧਿਆਣਾ ਕੇਂਦਰੀ ਤੋਂ MLA ਸੀ, ਲੁਧਿਆਣਾ ਤੋਂ ਚੋਣ ਹਾਰ ਗਏ, ਇਸ ਲਈ ਪੱਪੀ ਵਾਲੀ ਸੀਟ ਦੇ ਵਿੱਚ ਹੁਣ ਚੋਣ ਨਹੀਂ ਹੋਣੀ।
ਜੀ।
ਹਾਂ, ਇਸੇ ਤਰ੍ਹਾਂ ਭੁਲੱਥ ਤੋਂ ਸੁਖਪਾਲ ਖਹਿਰਾ ਸੀਗੇ, ਪਰ ਸੰਗਰੂਰ ਤੋਂ ਹਾਰ ਗਏ, ਨਹੀਂ ਹੋਣੀ। ਸੋ 8 MLA ਚੋਣ ਹਾਰੇ, ਜਿਨ੍ਹਾਂ 'ਚ 4 ਮੰਤਰੀ ਵੀ ਹਾਰੇ। ਸੋ ਜਿਨ੍ਹਾਂ ਨੂੰ ਲੋਕਾਂ ਨੇ 5 ਸਾਲ ਲਈ MLA ਬਣਾਇਆ, ਉਹ 5 ਸਾਲ MLA ਸੇਵਾ ਨਿਭਾਉਣ, ਪਾਰਟੀ 'ਚ ਹੋਰ ਲੀਡਰ ਵਰਕਰ ਹੁੰਦੇ ਨੇ, ਉਹਨਾਂ ਨੂੰ ਮੌਕਾ ਦੇਣ। ਇਹ ਗਲਤ ਰਵਾਇਤਾਂ ਜਦੋਂ ਪਾਉਂਦੇ ਨੇ, ਫਿਰ ਲੋਕ ਉਹਦਾ ਜਵਾਬ ਦਿੰਦੇ ਨੇ, ਔਰ ਲੋਕ ਫਤਵੇ 'ਚ ਜਵਾਬ ਮਿਲਿਆ। 12 ਚੋਂ 4 ਦਾ ਹੀ ਜਿੱਤਣਾ, 8 ਦਾ ਹਾਰਨਾ, ਇਹ ਵੱਡਾ ਸੰਕੇਤ ਹੈ।
ਜਿਹੜੇ ਹਾਰੇ ਹੋਏ ਮੰਤਰੀ ਨੇ, ਜਿਹੜੇ ਹੁਣ ਰਾਜ ਪੱਧਰ ਤੇ ਮੰਤਰੀ ਨੇ ਪਰ ਲੋਕ ਸਭਾ ਦੀ ਚੋਣ ਹਾਰ ਗਏ, ਮੰਤਰਾਲੇ ਮਹਿਫੂਜ਼ ਰਹਿਣਗੇ ਜੀ?
ਨਹੀਂ, ਬਹੁਤ ਘੱਟ ਚਾਂਸ ਹੈ। ਹਾਂ, ਕੇਜਰੀਵਾਲ ਦੇ ਨਾਲ ਜੇਲ੍ਹ ਦੇ ਵਿੱਚ ਜਾ ਕੇ ਵੈਸੇ ਸ਼ੀਸ਼ਾ ਲੱਗਿਆ ਹੁੰਦਾ, ਜੇ ਸਲਾਖਾਂ ਲੱਗੀਆਂ ਹੁੰਦੀਆਂ, ਫਿਰ ਤਾਂ ਸ਼ਾਇਦ ਲੱਤਾਂ ਲੁੱਤਾਂ ਘੁੱਟਣ ਦਾ ਮੌਕਾ ਮਿਲ ਜਾਂਦਾ, ਬਚਾਉਣੀ ਬਹੁਤ ਔਖੀ ਹੋਏਗੀ ਜੀ ਮੰਤਰਾਲਾ।
ਦੀਪਕ ਜੀ, ਜਦੋਂ ਇਲੈਕਸ਼ਨ ਕੈਂਪੇਨ ਚੱਲ ਰਹੀ ਸੀ ਤੁਸੀਂ ਉਦੋਂ ਦੱਸਿਆ ਸੀ ਦਲ ਬਦਲੂਆਂ ਦੇ ਹਿਸਾਬ ਨਾਲ ਵੀ ਜੇ ਭਾਵੇਂ ਇਸ ਮੌਕੇ ਦਾ ਫਾਇਦਾ ਉਠਾਉਣ ਦੇ ਵਾਸਤੇ ਪਾਰਟੀਆਂ ਬਦਲ ਰਹੇ ਨੇ ਕਈ ਉਮੀਦਵਾਰ, ਪਰ ਪਾਰਟੀਆਂ ਬਦਲਣ ਵਾਲਿਆਂ ਦੇ ਨਾਲ ਅਕਸਰ ਵੋਟਰ ਉਹਨਾਂ ਨੂੰ ਉਸ ਤਰ੍ਹਾਂ ਦਾ ਹੁੰਗਾਰਾ ਨਹੀਂ ਦਿੰਦੇ ਜਿਹੜੀ ਇਹਨਾਂ ਨੂੰ ਉਮੀਦ ਹੋਇਆ ਕਰਦੀ ਆ। ਐਤਕੀ ਦੀਆਂ ਚੋਣਾਂ ਦੇ ਵਿੱਚ ਵੀ ਹੋਇਆ ਅਜਿਹਾ ਹੀ ਹੈ ਜੀ।
ਹਾਂ ਬਿਲਕੁਲ ਜੀ, ਆਪਾਂ ਲਗਾਤਾਰ ਇਸ ਪਹਿਲੂ ਤੇ ਵਿਜੇ ਜੀ ਗੱਲ ਕਰਦੇ ਰਹੇ ਹਾਂ ਕਿ ਇਹ ਨਵੀਂ ਪਿਰਤ ਪੈ ਰਹੀ ਹੈ, ਇਹ ਗਲਤ ਰਵਾਇਤ ਪੈ ਰਹੀ ਹੈ ਕਿ ਸਿਰਫ ਆਪਣੀ ਲਾਲਸਾ ਲਈ, ਸੱਤਾ ਦੇ ਨੇੜੇ ਜਾਣ ਲਈ ਜਾਂ ਆਪਣੀਆਂ ਫਾਈਲਾਂ ਖੁੱਲ੍ਹਣ ਤੋਂ ਬਚਾਉਣ ਲਈ ਹੈ, ਜਾਂ ਤੁਰੰਤ ਟਿਕਟ ਲੈ ਕੇ ਕਿ ਸ਼ਾਇਦ ਸਰਕਾਰ ਇਹਨਾਂ ਦੀ ਬਣ ਜਾਣੀ ਹੈ, ਇਸ ਲਈ ਮੰਤਰੀ ਮੰਡਲ ਦੇ ਵਿੱਚ ਕੁਰਸੀ ਹਾਸਲ ਕਰਨ ਲਈ ਜਿਹੜੇ ਹੱਥਕੰਡੇ ਅਪਣਾਏ ਗਏ, ਦਲ ਬਦਲੀਆਂ ਇੱਕ ਥੋਕ ਦੇ ਭਾਅ 'ਚ ਹੋਈਆਂ, ਮਤਲਬ ਹੈ ਨਾ, ਆਲੂ ਪਿਆਜ਼ਾਂ ਦੀ ਬੋਰੀਆਂ ਵਾਂਗ ਇੱਧਰ ਉੱਧਰ ਲੀਡਰ ਡਿੱਗੇ।
ਜੀ।
ਸੋ ਇਸ ਸਥਿਤੀ ਦੇ ਵਿੱਚ ਆਪਾਂ ਲਗਾਤਾਰ ਆਪਣੇ ਇਸ ਪਲੇਟਫਾਰਮ ਦੇ ਮਾਧਿਅਮ ਰਾਹੀਂ ਵੀ ਜਾਂ ਮੈਂ ਪੰਜਾਬ 'ਚ ਵੱਖ-ਵੱਖ ਸੈਮੀਨਾਰਾਂ ਰਾਹੀਂ, ਮੀਟਿੰਗਾਂ ਰਾਹੀਂ ਵੀ ਇਹ ਗੱਲ ਚੁੱਕਦਾ ਰਿਹਾ ਕਿ ਦਲ ਬਦਲੂ ਨੂੰ ਸਭ ਜ਼ਰੂਰੀ ਹੈ, ਨਹੀਂ ਤਾਂ ਫਿਰ ਇਹ ਪੰਜਾਬ ਦੇ ਵਿੱਚ ਵੋਟਰਾਂ ਨੂੰ ਸਮਝਣਗੇ ਹੀ ਕੁਛ, ਆਪਣੀ ਇੱਛਾ ਅਨੁਸਾਰ ਚੱਲਣਗੇ।
ਹੂੰ
ਸੋ ਇਹ ਪੰਜਾਬ ਦੇ ਵੋਟਰਾਂ ਨੇ ਇਹਨਾਂ ਨੂੰ ਸ਼ੀਸ਼ਾ ਦਿਖਾਇਆ ਤੇ ਗਾਹਾਂ ਨੂੰ ਦਲ ਬਦਲਣ ਲੱਗੇ ਉਮੀਦਵਾਰ ਸੋਚਣਗੇ।
ਜੀ।
ਮੁੱਖ ਧਾਰਾ ਵਾਲੀਆਂ ਪਾਰਟੀਆਂ ਨੇ 12 ਦਲ ਬਦਲੂਆਂ ਨੂੰ ਮੈਦਾਨ 'ਚ ਉਤਾਰਿਆ ਸੀ, ਲੋਕਾਂ ਨੇ 10 ਧੋ ਕੇ ਘਰੇ ਬਿਠਾਤੇ।
ਹੂੰ ਜੀ।
ਮਤਲਬ 10 ਉਮੀਦਵਾਰਾਂ ਨੂੰ ਮੂੰਹ ਨਹੀਂ ਲਾਇਆ, ਦਲ ਬਦਲੂਆਂ ਨੂੰ ਪੂਰੀ ਤਰ੍ਹਾਂ ਨਕਾਰਤਾ ਇੱਕ ਤਰ੍ਹਾਂ ਨਾਲ।
ਜੀ।
ਜਿਵੇਂ ਆਪਾਂ ਪੰਜਾਬ 'ਚ ਗੱਲ ਕਰਦੇ ਹਾਂ ਨਾ ਕਿ ਪੰਜਾਬ ਦੀ ਆਮ ਆਦਮੀ ਪਾਰਟੀ ਨੇ 5 ਮੰਤਰੀ ਉਤਾਰੇ, 4 ਹਾਰ ਗਏ।
ਹੂੰ।
ਇਸੇ ਤਰ੍ਹਾਂ ਮੋਦੀ ਜੀ ਨੇ ਅੱਧੀ ਕੈਬਨਿਟ ਤਾਂ ਆਪਣੀ ਨੂੰ ਟਿਕਟਾਂ ਨਹੀਂ ਦਿੱਤੀਆਂ ਸੀ ਐਤਕੀਂ, ਤੇ ਜਿਨ੍ਹਾਂ ਨੂੰ ਦਿੱਤੀਆਂ ਉਹਨਾਂ ਚੋਂ ਵੀ 19 ਹਰਾਤੇ ਲੋਕਾਂ ਨੇ।
ਜੀ। ਹੂੰ।
ਸਮ੍ਰਿਤੀ ਇਰਾਨੀ ਹੈ, ਅਜੇ ਮਿਸ਼ਰਾ ਟੈਨੀ ਵਰਗੇ 19 ਕੈਬਨਿਟ ਮੰਤਰੀ narendra modi ਦੀ ਕੈਬਨਿਟ ਦੇ ਹਾਰ ਗਏ।
ਜੀ।
ਸੋ ਇਸੇ ਤਰ੍ਹਾਂ ਪੰਜਾਬ ਦੇ ਵਿੱਚ 12 ਦਲ ਬਦਲੂ ਸੀ, ਸਭ ਤੋਂ ਵੱਧ 6 ਭਾਜਪਾ ਨੇ ਦਿੱਤੇ ਸੀ, 12 ਚੋਂ ਅੱਧੇ ਭਾਜਪਾ ਦੇ ਹੀ ਸੀ, 6 ਦੇ 6 ਧੋਤੇ ਜੀ ਲੋਕਾਂ ਨੇ, ਇੱਕ ਵੀ ਨਹੀਂ ਜਿਤਾਇਆ।
ਹੂੰ। ਜੀ।
ਆਮ ਆਦਮੀ ਪਾਰਟੀ ਨੇ 3 ਦਲ ਬਦਲੂਆਂ ਨੂੰ ਟਿਕਟ ਦਿੱਤੀ ਸੀ, ਉਹਨਾਂ ਚੋਂ ਇੱਕ ਜਿੱਤਿਆ।
ਹੂੰ।
congress ਨੇ 2 ਦਲ ਬਦਲੂਆਂ ਨੂੰ ਟਿਕਟ ਦਿੱਤੀ ਸੀ, ਉਹਨਾਂ ਚੋਂ ਇੱਕ ਜਿੱਤਿਆ। ਅਕਾਲੀ ਦਲ ਨੇ ਇੱਕ ਦਲ ਬਦਲੂ ਦਿੱਤੀ ਸੀ, ਉਹ ਵੀ ਹਾਰ ਗਿਆ। ਸੋ ਜੇਕਰ ਮੈਂ ਭਾਜਪਾ ਦੀ ਗੱਲ ਕਰਾਂ ਤਾਂ ਤੁਹਾਡੇ ਧਿਆਨ ਚ ਹੋਣਾ ਅਰਵਿੰਦ ਖੰਨਾ ਸੰਗਰੂਰ ਤੋਂ ਚੋਣ ਲੜੇ, ਹਾਰ ਗਏ।
ਹੂੰ। ਜੀ।
ਸੁਸ਼ੀਲ ਰਿੰਕੂ ਦਲ ਬਦਲੂ ਜਲੰਧਰ ਚੋਣ ਹਾਰ ਗਏ। ਪਰਨੀਤ ਕੌਰ ਚਰਚਿਤ ਚਿਹਰਾ ਪਟਿਆਲਾ ਤੋਂ ਦਲ ਬਦਲ ਕੇ ਭਾਜਪਾ ਚ ਆਏ, ਚੋਂ ਸੀਟ ਹਾਰ ਗਏ। ਰਾਣਾ ਗੁਰਮੀਤ ਸੋਢੀ ਫਿਰੋਜ਼ਪੁਰ ਚ ਭਾਜਪਾ ਦੀ ਟਿਕਟ ਤੇ ਲੜੇ, ਦਲ ਬਦਲ ਕੇ ਹਾਰ ਗਏ। ਪਰਮਪਾਲ ਕੌਰ ਸਿੱਧੂ ਹੈ ਨਾ, ਮਲੂਕਾ ਹੋਰਾਂ ਦਾ ਵੀ ਕਰੀਅਰ ਦਾਅ ਤੇ ਲਾਇਆ, ਭਾਜਪਾ 'ਚ ਸ਼ਾਮਲ ਹੋਈ ਬੀਬੀ, ਪਰ ਨਸੀਬ ਮਿਲੀ ਹਾਰ। ਰਵਨੀਤ ਬਿੱਟੂ, ਮਤਲਬ ਉਹ ਰਾਜਾ ਵੜਿੰਗਾ ਅੱਜ ਵੀ ਕਹਿ ਰਿਹਾ ਸੀਗਾ, ਕਹਿੰਦਾ ਜੇ ਸਾਡਾ ਭਰਾ ਨਾ ਜਾਂਦਾ ਤਾਂ congress ਚੋਂ ਘੱਟੋ ਘੱਟ ਐਮਪੀ ਤਾਂ ਬਣ ਜਾਂਦਾ ਹੈ ਨਾ।
ਹੂੰ।
ਚਲੋ ਇਹ ਤਾਂ ਪਤਾ ਨਹੀਂ ਫਿਰ ਨਤੀਜਾ ਲੁਧਿਆਣਾ ਕੀ ਦਿੰਦਾ, ਬਿੱਟੂ ਨੂੰ ਵੋਟਾਂ ਪੈਂਦੀਆਂ ਕਿ ਨਾ ਪੈਂਦੀਆਂ, ਪਰ ਬਿੱਟੂ ਨੂੰ ਭਾਜਪਾ ਜਾ ਕੇ ਵੀ ਵੋਟ ਨਹੀਂ ਪਈ, ਰਵਨੀਤ ਬਿੱਟੂ ਹਾਰ ਗਿਆ।
ਜੀ।
6 ਦੇ 6 ਉਮੀਦਵਾਰ ਹਾਰੇ।
ਹੂੰ।
ਆਮ ਆਦਮੀ ਪਾਰਟੀ ਨੇ ਰਾਜਕੁਮਾਰ ਚੱਬੇਵਾਲ, ਪਵਨ ਕੁਮਾਰ ਟੀਨੂ ਤੇ ਗੁਰਪ੍ਰੀਤ ਜੀਪੀ ਨੂੰ ਟਿਕਟ ਦਿੱਤੀ, ਚੱਬੇਵਾਲ ਹੋਰੀ ਜਿੱਤੇ। ਹੁਣ ਇਹ ਪਤਾ ਨਹੀਂ congress ਦੀ ਵੋਟ ਨਾਲ ਲਿਆਏ ਸੀ ਜਾਂ ਆਪਣਾ ਰਸੂਖ ਐਡਾ ਬੜਾ ਸੀ ਜਾਂ ਧੰਨ ਕਵੇਰ ਇੰਨਾ ਸੀਗਾ, ਉਸ ਹਵਾਲੇ ਜਿੱਤੇ ਨੇ, ਪਰ ਜਿੱਤ ਗਏ ਹਨਾ।
ਹੂੰ।
ਤੇ ਪਰ ਪਵਨ ਟੀਨੂ ਜਲੰਧਰ ਦੇ ਵਿੱਚ ਬਸਪਾ ਤੋਂ ਸ਼ੁਰੂ ਹੋ ਕੇ ਅਕਾਲੀਆਂ ਤੋਂ ਹੁੰਦੇ ਹੋਏ aap ਚ ਆਏ ਸੀ, ਜਲੰਧਰ ਤੋਂ ਹਾਰ ਗਏ।
ਜੀ।
ਗੁਰਪ੍ਰੀਤ ਜੀਪੀ ਸ਼੍ਰੀ ਫਤਿਹਗੜ੍ਹ ਸਾਹਿਬ ਚ ਹਨਾ ਦਲ ਬਦਲ ਕੇ ਆਏ congress ਤੋਂ, ਇੱਧਰ ਟਿਕਟ ਵੀ ਮਿਲ ਗਈ ਪਰ ਹਾਰ ਗਏ। ਤੇ congress ਨੇ ਜੀ ਧਰਮਵੀਰ ਗਾਂਧੀ ਤੇ ਯਾਮਨੀ ਗੋਮਰ 2 ਟਿਕਟਾਂ ਲੈਣ ਦਿੱਤੀਆਂ ਸੀਗੀਆਂ ਦਲ ਬਦਲੂਆਂ ਨੂੰ, ਪਰ ਕੁਝ ਧਿਰਾਂ ਇਹ ਵੀ ਕਹਿੰਦੀਆਂ ਕਿ ਧਰਮਵੀਰ ਗਾਂਧੀ ਨੂੰ ਤੁਸੀਂ ਦਲ ਬਦਲੂਆਂ 'ਚ ਨਾ ਗਿਣੋ, ਉਹ ਤਾਂ ਪਹਿਲੀ ਵਾਰ ਐਮਪੀ ਬਣੇ ਸੀ, ਆਮ ਆਦਮੀ ਪਾਰਟੀ 'ਚ ਐਮਪੀ ਹੁੰਦਿਆਂ ਹੀ ਉਹਨਾਂ ਦੀ ਨਾਰਾਜ਼ਗੀ ਸ਼ੁਰੂ ਹੋ ਗਈ ਸੀ, ਉਹ ਤੋਂ ਬਾਅਦ ਤਾਂ ਉਹ ਦੂਏ ਦਲ ਵੱਲੋਂ ਜਾਂ ਆਪਣੇ ਦਲ ਵੱਲੋਂ ਆਪਣੀ ਧਿਰ ਵੱਲੋਂ ਵੀ ਚੋਣ ਲੜ ਚੁੱਕੇ ਨੇ, ਪਰ ਫਿਰ ਵੀ ਬਾਹਰੋਂ ਆਏ ਦੇ ਹਵਾਲੇ ਜੇਕਰ ਦੇਖੂੰਗਾ ਤਾਂ congress ਦਲ ਬਦਲ ਕੇ ਆਏ ਸੀ, ਪਰ ਸੀਟ ਕੱਢ ਗਏ।
ਹੂੰ।
ਹੁਣ ਇਹ ਗਾਂਧੀ ਉਹਨਾਂ ਦਾ ਆਪਣਾ ਰਸੂਖ ਸੀ ਜਾਂ congress ਦਾ ਚੋਣ ਨਿਸ਼ਾਨ ਦਾ ਫਾਇਦਾ ਮਿਲਿਆ ਉਹਨਾਂ ਨੂੰ, ਪਰ ਧਰਮਵੀਰ ਗਾਂਧੀ ਜਿੱਤੋਂ ਦਲ ਬਦਲੂ ਦੇ ਬਾਵਜੂਦ ਵੀ।
ਦੀਪ
ਜਾਮਨੀ ਗੋਮਰ ਹੁਸ਼ਿਆਰਪੁਰ ਤੋਂ ਚੋਣ ਲੜੇ ਸੀਗੇ, ਆਮ ਆਦਮੀ ਪਾਰਟੀ ਚੋਂ ਆਏ ਸੀ congress ਦੇ ਵਿੱਚ, ਪਰ ਹਾਰ ਨਸੀਬ ਹੋਈ।
ਜੀ।
ਅਕਾਲੀ ਦਲ ਹੋਰਾਂ ਨੇ ਮਹਿੰਦਰ ਸਿੰਘ ਕੇਪੀ ਨੂੰ congress ਚੋਂ ਲਿਆਂਦਾ ਸੀ, ਜਲੰਧਰ ਤੋਂ ਟਿਕਟ ਦਿੱਤੀ ਸੀ, ਪਰ ਹਾਰ ਨਸੀਬ ਹੋਈ।
ਹੂੰ।
ਸੋ 12 ਦਲ ਬਦਲੂ ਚੋਣ ਲੜਦੇ ਨੇ, ਉਹਨਾਂ ਤੋਂ ਸਿਰਫ 2 ਜਿੱਤਦੇ ਨੇ, ਰਾਜਕੁਮਾਰ ਚੱਬੇਵਾਲ ਤੇ ਧਰਮਵੀਰ ਗਾਂਧੀ, 10 ਹਾਰ ਗਏ। ਇੱਥੋਂ ਸਬਕ ਲੈਣ ਰਾਜਨੀਤਿਕ ਪਾਰਟੀਆਂ ਤੇ ਲੀਡਰ ਦਲ ਬਦਲਣ ਵਾਲੇ ਕਿ ਲੋਕ ਦਲ ਬਦਲੂ ਦੀ ਰਾਜਨੀਤੀ ਨਹੀਂ ਚਾਹੁੰਦੇ। ਜਿਸ ਪਾਰਟੀ 'ਚ ਹੈਗੇ ਹੋ ਘੱਟੋ ਘੱਟ ਉਹਦੇ ਲਈ ਤੁਸੀਂ ਸਕੇ ਹੋ ਰਹੇ ਤਾਂ ਪੰਜਾਬ ਦੇ ਕੀ ਸਕੇ ਹੋਵੋਗੇ, ਲੋਕਾਂ ਨੂੰ ਸਮਝ ਆਉਂਦੀ ਆ। ਚਲੋ ਥੋੜ੍ਹੀ ਜਿਹੀ ਝਾਤ ਵਿਜੇ ਜੀ ਇਸ ਪਹਿਲੂ ਤੇ ਵੀ ਮਾਰੋ।
ਜੀ।
ਜੇਕਰ ਆਪਾਂ ਇਸ ਗੱਲ ਨੂੰ ਕਹਿੰਦੇ ਆ ਕਿ ਹਾਂ ਚਲੋ ਅਰਵਿੰਦ ਖੰਨਾ ਪਹਿਲਾਂ ਤੋਂ ਭਾਜਪਾ 'ਚ ਗਿਆ, ਜੇ ਆਪਾਂ ਕਹਿੰਦੇ ਆ ਕਿ ਪਰਮਪਾਲ ਕੌਰ ਸਿੱਧੂ ਤਾਂ ਅਫਸਰ ਸੀ ਹੈ ਨਾ, ਚਲੋ ਅਫਸਰੀ ਦੇ ਨਾਤੇ ਇੱਧਰ ਆ ਗਈ ਹੈ, ਜੇ ਆਪਾਂ ਇਹ ਵੀ ਕਹਿ ਦਈਏ ਕਿ ਰਾਣਾ ਗੁਰਮੀਤ ਸੋਢੀ ਵੀ ਪਹਿਲਾਂ ਗਿਆ, ਤਾਂ ਸੁਸ਼ੀਲ ਰਿੰਕੂ, ਪ੍ਰਨੀਤ ਕੌਰ ਤੇ ਰਵਨੀਤ ਬਿੱਟੂ ਤਾਂ ਤਾਜ਼ੇ ਤਾਜ਼ੇ ਗਏ ਨਾ।
ਹੂੰ। ਜੀ ਜੀ।
ਇਹੋ ਜਿਹੇ ਤਾਜ਼ੇ ਤਾਜ਼ੇ ਨਾ 25 ਨੂੰ ਭਾਜਪਾ ਨੇ ਟਿਕਟ ਦਿੱਤੀ ਸੀ ਦੇਸ਼ 'ਚ,
ਹੂੰ।
ਜਿਹੜੇ ਤਾਜ਼ੇ ਤਾਜ਼ੇ ਦਲ ਬਦਲੀ ਐਨ ਚੋਣਾਂ ਤੋਂ ਕੁਝ ਦੇਰ ਪਹਿਲਾਂ ਤੇ ਸਿੱਧੀ ਟਿਕਟ ਮਿਲੀ, ਜਿਵੇਂ ਬਿੱਟੂ ਨੂੰ ਮਿਲੀ ਹੈ ਨਾ, ਰਿੰਕੂ ਨੂੰ ਮਿਲੀ।
ਜੀ।
ਇਹੋ ਜਿਹੇ 25 ਦਲ ਬਦਲੂਆਂ ਚੋਂ 20 ਹਾਰ ਗਏ ਭਾਜਪਾ ਦੇ।
ਹੂੰ। ਜੀ
ਇੱਥੇ ਅੰਦਾਜ਼ਾ ਲਾ ਲਓ, ਸੁਸ਼ੀਲ ਰਿੰਕੂ ਜਲੰਧਰ ਤੋਂ ਹਾਰ ਗਿਆ, ਰਵਨੀਤ ਬਿੱਟੂ ਲੁਧਿਆਣਾ ਤੋਂ ਹਾਰ ਗਿਆ, ਪ੍ਰਨੀਤ ਕੌਰ ਪਟਿਆਲਾ ਤੋਂ ਹਾਰ ਗਈ, ਅਸ਼ੋਕ ਤੰਵਰ ਸਿਰਸਾ ਤੋਂ ਹਾਰ ਗਿਆ, ਰਣਜੀਤ ਸਿੰਘ ਚੌਟਾਲਾ ਹਿਸਾਰ ਤੋਂ ਹਾਰ ਗਿਆ, ਮਹਿੰਦਰ ਸਿੰਘ ਮਾਲਵਾੜੀਆ ਬਾਂਸਵਾੜਾ ਰਾਜਸਥਾਨ ਤੋਂ ਹਾਰ ਗਿਆ। ਇਹ ਸਾਰੇ ਦਲ ਬਦਲੂ ਨੇ ਜਿਹਨੂੰ ਭਾਜਪਾ ਨੇ ਟਿਕਟ ਦਿੱਤੀ ਹੈ। ਤਾਪਸ ਰਾਏ ਕੋਲਕਾਤਾ ਉੱਤਰ ਪੱਛਮੀ ਬੰਗਾਲ ਤੋਂ ਹਾਰ ਗਿਆ, ਸੁਰੇਸ਼ ਬੋਰਾ ਅਸਾਮ ਤੋਂ ਹਾਰ ਗਿਆ, ਸ਼੍ਰੀ ਰਘੁਨਾਥ ਕੁੰਨਰ ਕੇਰਲ ਤੋਂ ਹਾਰ ਗਿਆ, ਬੀਬੀ ਪਾਟਿਲ ਇਹ ਵੀ ਤੇਲੰਗਾਨਾ 'ਚ ਸੀ, ਭਾਰਤ ਪ੍ਰਸਾਦ ਇਹ ਵੀ ਤੇਲੰਗਾਨਾ 'ਚ ਸੀ, ਸੀਤਾਰਾਮ ਨਾਇਕ ਤੇਲੰਗਾਨਾ, ਸੈਯਦ ਰੇਡੀ, ਅਰੂਸ਼ੀ ਰਮੇਸ਼, ਡਾਕਟਰ ਜਯੰਤੀ, ਇਹ ਸਾਰੇ ਤੇਲੰਗਾਨਾ ਵਾਲੇ ਭਾਜਪਾ ਨੇ ਦਲ ਬਦਲ ਕੇ ਟਿਕਟਾਂ ਦਿੱਤੀਆਂ ਸੀ, ਹਾਰ ਗਏ।
ਜੀ।
ਰਿਤੇਸ਼ ਪਾਂਡੇ ਉੱਤਰ ਪ੍ਰਦੇਸ਼ ਦੇ ਵਿੱਚ ਦਲ ਬਦਲ ਕੇ ਟਿਕਟ ਲੜੀ, ਅਰਜੁਨ ਸਿੰਘ ਬੈਰਕਪੁਰ ਪੱਛਮੀ ਬੰਗਾਲ 'ਚ ਦਲ ਬਦਲ ਕੇ ਚੋਣ ਲੜੀ, ਗੀਤਾ ਕੋੜਾ ਸਿੰਘਭੂਮ 'ਚ ਝਾਰਖੰਡ 'ਚ ਭਾਜਪਾ ਦੀ ਟਿਕਟ ਤੇ ਦਲ ਬਦਲ ਕੇ ਚੋਣ ਲੜੀ, ਕਿਰਨ ਕੁਮਾਰ ਰੈਡੀ ਰਾਜ ਆਂਧਰਾ ਪ੍ਰਦੇਸ਼ 'ਚ ਦਲ ਬਦਲ ਕੇ ਚੋਣ ਲੜੀ, ਸੀਤਾ ਸੁਰੇਨ। ਇਹ 20 ਉਹ ਨੇ ਜਿਹੜੇ 25 ਚੋਂ ਹਾਰ ਗਏ ਦਲ ਬਦਲ ਕੇ, ਤੇ 5 ਜਿੱਤ ਸਕੇ, ਜਿਨ੍ਹਾਂ 'ਚ ਨਵੀਨ ਜਿੰਦਲ ਕੁਰੂਕਸ਼ੇਤਰ ਚਰਚਿਤ ਨਾਮ ਹਰਿਆਣੇ 'ਚ, ਜਿਤਨ ਪ੍ਰਸਾਦ ਪੀਲੀਭੀਤ ਚਰਚਿਤ ਸੀਟ ਉੱਤਰ ਪ੍ਰਦੇਸ਼ ਦੀ ਹੈ, ਚਿੰਤਾਮਣੀ ਮਹਾਰਾਜ ਸਰਗੁੰਜਾ ਛੱਤੀਸਗੜ੍ਹ ਦੇ, ਗੌਂਡਮ ਨਾਗੇਸ਼ ਤੇਲੰਗਾਨਾ ਦੇ ਵਿੱਚ, ਤੇ ਭੂਤਰ ਹਰੀ ਮਹਿਤਾਬ ਕਟਕ ਉੜੀਸਾ ਦੇ ਵਿੱਚ।
ਹੂੰ ਹੂੰ। ਜੀ।
5 ਦਲ ਬਦਲੂ ਜਿੱਤ ਸਕੇ ਦੇਸ਼ ਪੱਧਰ ਤੇ ਭਾਜਪਾ ਦੇ, 20 ਹਾਰ ਗਏ। ਇਹਦਾ ਮਤਲਬ ਦੇਸ਼ ਵਿੱਚ ਵੀ ਤੇ ਪੰਜਾਬ ਵਿੱਚ ਵੀ ਵੋਟਰਾਂ ਨੇ ਦਲ ਬਦਲੂ ਰਾਜਨੀਤੀ ਨੂੰ ਨਕਾਰ ਦਿੱਤਾ ਹੈ। ਇਹ ਲੀਡਰਾਂ ਨੂੰ, ਪਾਰਟੀਆਂ ਨੂੰ ਸਮਝ ਲੈਣਾ ਚਾਹੀਦਾ।
ਦੀਪਕ ਜੀ, ਤੁਸੀਂ ਨਾ ਮਹੀਨਾ ਕੁ ਪਹਿਲਾਂ ਦਲ ਬਦਲੂਆਂ ਦੇ ਹਵਾਲੇ ਤੋਂ ਪੁਰਾਣਾ ਡੇਟਾ ਕੱਢ ਕੇ ਤੁਸੀਂ ਅੰਕੜਿਆਂ ਦੇ ਹਿਸਾਬ ਨਾਲ ਗੱਲ ਦੱਸੀ ਸੀ ਵੀ ਜਿੰਨੇ ਪੰਜਾਬ ਦਲ ਬਦਲੂ ਹੈਗੇ ਨੇ 12, ਦੋ ਵੱਧ ਤੋਂ ਵੱਧ 3 ਹੀ ਜਿੱਤ ਸਕਣਗੇ, ਬਾਕੀਆਂ ਨੇ ਹਾਰ ਜਾਣਾ।
ਜੀ
2 ਹੀ ਜਿੱਤੇ ਨੇ ਜੀ 12 ਚੋਂ।
ਦੋ ਹੀ ਜਿੱਤੇ ਨੇ ਜੀ।
ਜੀ।